ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਸਜਿਆ ਹੋਇਆ ਸੀ, ਤਾਂ ਉੱਥੇ ਇੱਕ ਵੈਰਾਗੀ ਸਾਧੂ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਅਤੇ ਉਹ ਕੀ ਵੇਖਦਾ ਹੈ ਕਿ ਗੁਰੂ ਜੀ ਦੇ ਹੱਥ ਵਿੱਚ ਇੱਕ ਗੁਟਾਰ ਪੰਛੀ ਤੇ ਦੂਜੇ ਹੱਥ ਵਿੱਚ ਗੁਰੂ ਜੀ ਨੇ ਬਾਜ ਫੜਿਆ ਹੋਇਆ ਸੀ। ਵੇਖਦੇ ਹੀ ਵੇਖਦੇ ਬਾਜ ਨੇ ਗੁਟਾਰ ਪੰਛੀ ਨੂੰ ਝਪਟ ਮਾਰੀ ਤੇ ਗੁਟਾਰ ਪੰਛੀ ਦਾ ਮਾਸ ਤੋੜਿਆ। ਦੂਜੀ ਵਾਰੀ ਤੇ ਫਿਰ ਤੀਜੀ ਵਾਰੀ ਬਾਜ ਨੇ ਇਸੇ ਤਰ੍ਹਾਂ ਹੀ ਹਮਲਾ ਕੀਤਾ ਤੇ ਬਾਜ ਨੇ ਗੁਟਾਰ ਪੰਛੀ ਦਾ ਮਾਸ ਖਾਧਾ। ਜਦੋਂ ਇਹ ਸਭ ਕੁਝ ਉਸ ਵੈਰਾਗੀ ਸਾਧੂ ਨੇ ਵੇਖਿਆ ਤਾਂ ਉਸ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਈ ਕਿ ਮੈਂ ਤਾਂ ਇਹ ਸੋਚ ਕੇ ਆਇਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦਰਵੇਸ਼ ਸਨ, ਪਰ ਅੱਜ ਮੈਂ ਜੋ ਵੇਖਿਆ, ਕੰਨਾਂ ਨਾਲ ਸੁਣਿਆ ਤੇ ਝੂਠ ਹੋ ਸਕਦਾ ਹੈ, ਪਰ ਅੱਖਾਂ ਦੇ ਨਾਲ ਵੇਖਿਆ ਤਾਂ ਸੱਚ ਹੁੰਦਾ ਹੈ। ਮੈਂ ਤੇ ਇਹਨਾਂ ਦੀ ਸ਼ੋਭਾ ਸੁਣ ਕੇ ਤੇ ਆਨੰਦਪੁਰ ਦੀ ਸ਼ੋਭਾ ਸੁਣ ਕੇ ਇੱਥੇ ਆਇਆ ਸੀ, ਪਰ ਸਾਹਮਣੇ ਮੇਰੇ ਕੀ ਹੋ ਰਿਹਾ? ਮੈਂ ਤਾਂ ਸੁਣਿਆ ਸੀ ਕਿ ਗੁਰੂ ਜੀ ਬੜੇ ਦਿਆਲੂ ਤੇ ਕਿਰਪਾਲੂ ਸਨ, ਪਰ ਇਹ ਤਾਂ ਅਨੋਖੀ ਹੀ ਖੇਡ ਰਚਾ ਰਹੇ ਨੇ। ਕਠੋਰ ਦਿਲ ਦੇ ਨਾਲ ਇੱਕ ਬਾਜ ਨੂੰ ਗੁਟਾਰ ਪੰਛੀ ਦਾ ਮਾਸ ਖਵਾਈ ਜਾ ਰਹੇ ਨੇ। ਵੈਰਾਗੀ ਸਾਧੂ ਇਹ ਸਭ ਸੋਚ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ। ਇੱਧਰ ਜਾਣੀ ਜਾਣ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਸਾਧੂ ਦੇ ਦਿਲ ਦੀਆਂ ਗੱਲਾਂ ਨੂੰ ਜਾਣ ਗਏ ਤੇ ਵੈਰਾਗੀ ਸਾਧੂ ਨੂੰ ਆਖਣ ਲੱਗੇ ਕਿ ਆਓ ਜੀ, ਤੁਹਾਡਾ ਸਵਾਗਤ ਹੈ। ਜੋ ਵੀ ਸ਼ੰਕਾ ਤੁਹਾਡੇ ਮਨ ਵਿੱਚ ਆ, ਉਹ ਬਾਅਦ ਵਿੱਚ ਪੂਰੀ ਕਰਾਂਗੇ। ਤੇ ਪਹਿਲਾਂ ਗੁਰੂ ਜੀ ਨੇ ਸਿੱਖਾਂ ਨੂੰ ਕਿਹਾ ਕਿ ਇਸ ਨੂੰ ਜਲ ਪਾਣੀ ਛਕਾਓ ਤੇ ਬਾਅਦ ਵਿੱਚ ਅਸੀਂ ਇਹਨਾਂ ਦੀ ਸ਼ੰਕਾ ਵੀ ਦੂਰ ਕਰਾਂਗੇ। ਗੁਰੂ ਜੀ ਕਹਿਣ ਲੱਗੇ ਕਿ ਵੇਖੋ ਜੀ ਵੈਰਾਗੀ ਸਾਧੂ, ਇਹ ਗੁਟਾਰ ਪੰਛੀ ਪਿਛਲੇ ਜਨਮ ਦੇ ਵਿੱਚ ਇੱਕ ਰਾਜੇ ਦਾ ਵਜ਼ੀਰ ਹੁੰਦਾ ਸੀ ਤੇ ਇਹ ਬਾਜ ਬਹੁਤ ਵੱਡਾ ਜ਼ਮੀਂਦਾਰ ਸੀ। ਵਜ਼ੀਰ ਨੇ ਕੀ ਕੀਤਾ, ਆਪਣੀ ਸ਼ਕਤੀ ਦਾ ਜ਼ੋਰ ਵਿਖਾ ਕੇ ਤੇ ਜ਼ਮੀਂਦਾਰ ਤੇ ਝੂਠੀ ਤੋਹਮਤ ਲਾ ਕੇ ਇਸ ਜ਼ਮੀਂਦਾਰ ਨੂੰ ਰਾਜੇ ਕੋਲ ਕਹਾ ਕੇ ਪਿੰਡ ਤੋਂ ਬਾਹਰ ਕਢਵਾਇਆ ਤੇ ਜ਼ਮੀਂਦਾਰ ਨੇ ਆਪਣੇ ਸਾਕ ਸੰਬੰਧੀਆਂ ਦੀ ਮਦਦ ਲੈ ਕੇ ਹੋਰ ਪਿੰਡ ਵਿੱਚ ਜਾ ਕੇ ਆਪਣਾ ਟਿਕਾਣਾ ਕਰ ਲਿਆ ਤੇ ਇਸ ਵਜ਼ੀਰ ਨੇ ਉਸ ਪਿੰਡ ਤੋਂ ਵੀ ਇਸ ਜ਼ਮੀਂਦਾਰ ਨੂੰ ਉਜਾੜ ਦਿੱਤਾ, ਉੱਥੇ ਵੀ ਨਹੀਂ ਇਸ ਨੇ ਟਿਕਣ ਦਿੱਤਾ। ਸਮਾਂ ਪਾ ਕੇ ਦੋਨਾਂ ਦੀ ਮੌਤ ਹੋ ਗਈ। ਰਾਜੇ ਦਾ ਜਿਹੜਾ ਵਜ਼ੀਰ ਸੀ, ਮਰ ਕੇ ਉਹ ਗੁਟਾਰ ਪੰਛੀ ਬਣ ਗਿਆ ਤੇ ਜ਼ਮੀਂਦਾਰ ਬਾਜ ਬਣ ਗਿਆ। ਇਹ ਬਾਜ ਨੇ ਤਿੰਨ ਜਨਮ ਤੱਕ ਇਸ ਗੁਟਾਰ ਪੰਛੀ ਨੂੰ ਖਾਣਾ ਸੀ ਤੇ ਤਿੰਨ ਵਾਰੀ ਮਾਸ ਖਾ ਕੇ ਤੇ ਇਹਨੇ ਆਪਣੇ ਪਿਛਲੇ ਮਾੜੇ ਕਰਮਾਂ ਦਾ ਫਲ ਭੋਗ ਲਿਆ, ਇਹਨਾਂ ਦਾ ਲੇਖਾ ਮੁੱਕ ਗਿਆ।
ਇਹ ਗੱਲ ਸੁਣ ਕੇ ਸਾਧੂ ਨੂੰ ਹੁਣ ਯਕੀਨ ਹੋ ਗਿਆ ਅਤੇ ਉਹ ਧੰਨ ਪਾਤਸ਼ਾਹ, ਧੰਨ ਪਾਤਸ਼ਾਹ ਕਹਿੰਦਾ ਕਹਿੰਦਾ ਉੱਥੋਂ ਚਲਾ ਗਿਆ। ਸਤਿਨਾਮ ਸ੍ਰੀ ਵਾਹਿਗੁਰੂ।